ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਬੋਲਣਾ, ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਤੁਰਨਾ। ਮੈਂ ਤਾਂ ਟੱਪ ਗਈ ਹਕੀਮ ਜੀ ਗਵਾਂਢੀਆਂ ਦੀ ਕੰਧ, ਮੈਂ ਤਾਂ ਟੱਪ ਗਈ ਹਕੀਮ ਜੀ ਗਵਾਂਢੀਆਂ ਦੀ ਕੰਧ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਬੋਲਣਾ, ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਤੁਰਨਾ। ਮੈਂ ਤਾਂ ਲਾ ਲਿਆ ਹਕੀਮ ਜੀ ਦਰਾਣੀ ਨਾਲ ਜੰਗ, ਮੈਂ ਤਾਂ ਲਾ ਲਿਆ ਹਕੀਮ ਜੀ ਦਰਾਣੀ ਨਾਲ ਜੰਗ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਦੱਸਿਆ ਦਾਲ ਫੁਲਕਾ ਖਾਵਣਾ, ਹਕੀਮ ਜੀ ਨੇ ਦੱਸਿਆ ਦਾਲ ਫੁਲਕਾ ਖਾਵਣਾ। ਮੈਂ ਤਾਂ ਖਾ ਗਈ ਹਕੀਮ ਜੀ ਆਲੂ ਗੋਭੀ ਬੰਦ, ਮੈਂ ਤਾਂ ਖਾ ਗਈ ਹਕੀਮ ਜੀ ਆਲੂ ਗੋਭੀ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਦੱਸਿਆ ਤੱਤਾ ਪਾਣੀ ਪੀਵਣਾ, ਹਕੀਮ ਜੀ ਨੇ ਦੱਸਿਆ ਤੱਤਾ ਪਾਣੀ ਪੀਵਣਾ। ਮੈਂ ਤਾਂ ਪੀ ਲਿਆ ਹਕੀਮ ਜੀ ਸੋਡਾ ਬੋਤਲ ਬੰਦ, ਮੈਂ ਤਾਂ ਪੀ ਲਿਆ ਹਕੀਮ ਜੀ ਸੋਡਾ ਬੋਤਲ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਬੋਲਣਾ, ਹਕੀਮ ਜੀ ਨੇ ਦੱਸਿਆ ਹੌਲੀ ਹੌਲੀ ਤੁਰਨਾ।